ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬਾਗੜੀਆਂ ਵਿੱਚ। ਪਿੰਡ ਬਾਗੜੀਆਂ ਨਾਭਾ ਮਲੇਰਕੋਟਲਾ ਰੋਡ ਦੇ ਉੱਪਰ ਆ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਹਵੇਲੀ ਦਿਖਾਵਾਂਗੇ ਜਿਸ ਹਵੇਲੀ ਨੂੰ ਬਹੁਤ ਸਾਰੇ ਗੀਤਾਂ ਦੇ ਵਿੱਚ, ਸੀਰੀਅਲ ਦੇ ਵਿੱਚ, ਹਿੰਦੀ ਤੇ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਪਹਿਲਾਂ ਹੀ ਦੇਖਿਆ ਹੋਵੇਗਾ। ਦੋਸਤੋ, ਇਹ ਪਿੰਡ ਬਾਗੜੀਆਂ ਦੀ ਉਹ ਹਵੇਲੀ ਹੈ ਜਿਸ ਨੂੰ ਲਾਲ ਹਵੇਲੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਹੁਤ ਪੁਰਾਣੀ ਤੇ ਬਹੁਤ ਵੱਡੀ ਹਵੇਲੀ ਆ ਜਿਸ ਨੂੰ ਪਰਿਵਾਰ ਦੇ ਵੱਲੋਂ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਮੇਨਟੇਨ ਕੀਤਾ ਜਾਂਦਾ ਹੈ। ਤੇ ਦੋਸਤੋ, ਇਹ ਹਵੇਲੀ ਦੇ ਵਿੱਚ ਬਹੁਤ ਸਾਰੇ ਜਿਹੜੇ ਹਿੰਦੀ, ਪੰਜਾਬੀ ਫਿਲਮਾਂ, ਸੀਰੀਅਲ ਜਾਂ ਗੀਤ ਆ, ਉਹਨਾਂ ਦੀ ਸ਼ੂਟਿੰਗ ਹੋ ਚੁੱਕੀ ਆ ਤੇ ਰੈਗੂਲਰ ਹੁੰਦੀ ਵੀ ਰਹਿੰਦੀ ਆ। ਅਗਰ ਗੱਲ ਕਰੀਏ ਜਿਹੜੀਆਂ ਮੇਨ ਮੇਨ ਫਿਲਮਾਂ ਨੇ, ਉਹਨਾਂ ਦੇ ਵਿੱਚੋਂ ਅਜੇ ਦੇਵਗਨ ਦੀ film son of Sardar, Akshay Kumar the film Singh is bling, ਇਸ ਤੋਂ ਇਲਾਵਾ ਹੁਣੀ ਫਿਲਮ ਆਈ ਦੇਵ ਖਰੋੜ ਤੇ ਗੁੱਗੂ ਗਿੱਲ ਦੀ ਮਝੈਲ, ਰੋਸ਼ਨ ਪ੍ਰਿੰਸ ਦੀ ਮਾਮਲਾ ਗੜਬੜ, ਇਸ ਤੋਂ ਇਲਾਵਾ ਹਿੰਦੀ ਸੀਰੀਅਲ ਵੀਰ ਕੀ ਅਰਦਾਸ ਵੀਰਾ, ਸਿੱਧੂ ਮੂਸੇਵਾਲੇ ਦਾ ਗੀਤ ਬਾਈ ਬਾਈ, ਰੋਸ਼ਨ ਪ੍ਰਿੰਸ ਦਾ ਗੀਤ ਦਿਲ ਦੇ ਵਰਕੇ, ਅੰਮ੍ਰਿਤ ਮਾਨ ਦਾ ਗੀਤ ਜੱਟ ਫਲੈਕਸ, ਗਗਨ ਬਾਲੜਾ ਦਾ ਗੀਤ ਸੀਕਰੇਟ ਅਤੇ ਦੋਸਤੋ ਹੋਰ ਬਹੁਤ ਸਾਰੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦੇ ਵਿੱਚ ਇਸ ਹਵੇਲੀ ਦੇ ਜਿਹੜੇ ਸੀਨ ਨੇ ਉਹ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ ਗੀਤ ਤਾਂ ਦੋਸਤੋ ਆਪਾਂ ਗਿਣ ਹੀ ਨਹੀਂ ਸਕਦੇ ਕਿ ਇੱਥੇ ਕਿੰਨੇ ਕੁ ਗੀਤਾਂ ਦੀ ਜਿਹੜੀ ਸ਼ੂਟਿੰਗ ਹੋ ਚੁੱਕੀ ਆ। ਮੈਂ ਤੁਹਾਡੇ ਨਾਲ ਉਹਨਾਂ ਫਿਲਮਾਂ ਤੇ ਉਹਨਾਂ ਗੀਤਾਂ ਦਾ ਜ਼ਿਕਰ ਕੀਤਾ ਕਿ ਜਿੰਨੇ ਕੁ ਮੈਂ ਆਪ ਦੇਖਿਆ, ਹੋ ਸਕਦਾ ਕਿ ਤੁਸੀਂ ਇਸ ਤੋਂ ਵੀ ਵੱਧ ਜਿਹੜੇ ਗੀਤਾਂ ਦੇ ਵਿੱਚ ਇਸ ਹਵੇਲੀ ਨੂੰ ਦੇਖਿਆ ਹੋਵੇ। ਦੋਸਤੋ, ਬੜੀ ਸੋਹਣੀ, ਬੜੀ ਸ਼ਾਨਦਾਰ ਹਵੇਲੀ ਆ। ਪਿੰਡ ਦੇ ਬਿਲਕੁਲ ਬਾਹਰਲੇ ਪਾਸੇ ਇਹ ਹਵੇਲੀ ਦੀ ਜਿਹੜੀ ਲੋਕੇਸ਼ਨ ਆ ਤੇ ਇੱਥੇ ਇੱਕੋ ਥਾਂ ਦੇ ਉੱਪਰ ਜਿਹੜੇ ਫਿਲਮ ਵਾਲੇ ਆ ਉਹਨਾਂ ਨੂੰ ਬਹੁਤ ਸਾਰੇ ਸੈੱਟ ਮਿਲ ਜਾਂਦੇ ਆ। ਇਹ ਹਵੇਲੀ ਅਸੀਂ ਹਰ ਪਾਸੇ ਤੋਂ ਕਵਰ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਇਹ ਹਵੇਲੀ ਦਾ ਜਿਹੜਾ ਫਰੰਟ ਆ, ਸਾਹਮਣੇ ਵਾਲਾ ਪਾਸਾ ਹੈ ਜਿਹੜਾ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਅਸੀਂ ਤੁਹਾਨੂੰ ਇਹ ਹਵੇਲੀ ਅੰਦਰਲੇ ਪਾਸੇ ਤੋਂ ਵੀ ਦਿਖਾਵਾਂਗੇ। ਅੰਦਰਲੇ ਪਾਸੇ ਜਿਹੜਾ ਲਾਈਟਿੰਗ ਵਗੈਰਾ ਨਹੀਂ ਹੈ, ਜਦੋਂ ਕਿਸੇ ਫਿਲਮ ਵਗੈਰਾ ਦੀ ਸ਼ੂਟਿੰਗ ਹੁੰਦੀ ਆ ਤਾਂ ਮੌਕੇ ਤੇ ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੁੰਦੀ ਆ ਉਸ ਤਰੀਕੇ ਦੇ ਨਾਲ ਇਸ ਹਵੇਲੀ ਨੂੰ ਵਰਤਿਆ ਜਾਂਦਾ ਹੈ। ਇਹ ਤੁਹਾਨੂੰ ਅੰਦਰ ਤੋਂ ਦਿਖਾ ਰਹੇ ਹਾਂ। ਅੰਦਰ ਤੋਂ ਕੁਛ ਇਸ ਦੇ ਵਿੱਚ ਕਮਰੇ ਵੀ ਬਣੇ ਨੇ, ਕੁਛ ਖੁੱਲ੍ਹਾ ਡੁੱਲਾ ਵੀ ਬਣਿਆ ਹੋਇਆ, ਕਿਉਂਕਿ ਹਰੇਕ ਫਿਲਮ ਦੀ ਜਿਹੜੀ ਵੱਖੋ ਵੱਖਰੀ ਰਿਕੁਆਇਰਮੈਂਟ ਹੁੰਦੀ ਆ ਤੇ ਉਸੇ ਹਿਸਾਬ ਦੇ ਨਾਲ ਜਿਹੜੇ ਫਿਲਮ ਵਾਲੇ ਇਸ ਨੂੰ ਅੰਦਰੋਂ ਡਿਜ਼ਾਈਨ ਕਰਦੇ ਆ। ਇਹ ਵੀ ਇਸੇ ਹਵੇਲੀ ਦਾ ਇੱਕ ਪਾਰਟ ਆ, ਸਾਈਡ ਤੇ ਬਣਿਆ ਹੋਇਆ। ਬੜਾ ਸ਼ਾਨਦਾਰ ਵਿਊ ਆ ਇਸ ਦਾ। ਬਾਕੀ ਕੁਝ ਕੁ ਜਿਹੜੇ ਫਿਲਮਾਂ ਤੇ ਗੀਤ ਆ ਜਿਨ੍ਹਾਂ ਦੀ ਸ਼ੂਟਿੰਗ ਹੋਈ ਆ, ਉਹਨਾਂ ਦੇ ਮੈਂ ਨਾਲ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ। ਵੈਸੇ ਜਿਹੜੀ ਇਹ ਹਵੇਲੀ ਆ, ਇਸ ਦੇ ਵਿੱਚ ਕਿਸੇ ਸਕਰੀਨਸ਼ਾਟ ਦੀ ਜ਼ਰੂਰਤ ਨਹੀਂ ਆ, ਕਿਉਂਕਿ ਇਸ ਦੀ ਜਿਹੜੀ ਪਹਿਚਾਣ ਹੀ ਇੰਨੀ ਵੱਡੀ ਆ। ਇਸ ਹਵੇਲੀ ਦੇ ਆਸੇ-ਪਾਸੇ ਜਿਹੜੇ ਦਰਖਤ ਲੱਗੇ ਹੋਏ ਆ, ਉਹ ਇਸ ਹਵੇਲੀ ਦੀ ਜਿਹੜੀ ਖੂਬਸੂਰਤੀ ਆ ਉਸ ਨੂੰ ਹੋਰ ਵੀ ਵਧਾਉਂਦੇ ਆ। ਤੇ ਦੋਸਤੋ, ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਜਿਸ ਤਰ੍ਹਾਂ ਪੁਰਾਣੀਆਂ ਵਿਰਾਸਤੀ ਹਵੇਲੀਆਂ ਜਾਂ ਫਿਲਮ, ਗੀਤ ਜਿਨ੍ਹਾਂ ਤੇ ਸ਼ੂਟਿੰਗ ਵਗੈਰਾ ਹੁੰਦੀ ਆ, ਉਹ ਲੋਕੇਸ਼ਨਾਂ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਕਿੱਥੇ-ਕਿੱਥੇ ਕਿਹੜੀਆਂ ਚੀਜ਼ਾਂ ਨੇ ਉਹ ਫਿਲਮਾਈਆਂ ਜਾਂਦੀਆਂ ਨੇ। ਦੋਸਤੋ, ਤੁਸੀਂ ਹੋਰ ਇਸ ਤੋਂ ਇਲਾਵਾ ਕਿਹੜੀ ਫਿਲਮ, ਕਿਹੜੇ ਗੀਤਾਂ ਦੇ ਵਿੱਚ ਇਸ ਹਵੇਲੀ ਨੂੰ ਪਹਿਲਾਂ ਦੇਖ ਚੁੱਕੇ ਹੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਤੇ Instagram ਤੇ ਫੋਲੋ ਜ਼ਰੂਰ ਕਰਿਓ। ਤੇ ਦੋਸਤੋ, ਇਸ ਤੋਂ ਅਗਲੀ ਵੀਡੀਓ ਦੇ ਵਿੱਚ ਪਿੰਡ ਬਾਗੜੀਆਂ ਦੀ ਜਿਹੜੀ ਦੂਸਰੀ ਹਵੇਲੀ ਆ, ਉਹ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰਾਂਗੇ। ਧੰਨਵਾਦ।